ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ ਲੇਖ ਵੀਡੀਓ ਬਾਰੇ। ਜੀਤਾ ਤੋਂ ਦੁਖੀ ਹੋ ਕੇ ਸੰਦੀਪ ਨੇ ਛੱਡਿਆ ਆਪਣਾ ਘਰ ਤੇ ਸੰਨੀ ਨੇ ਲਗਾਈ ਜੀਤਾ ਦੀ ਕਲਾਸ। ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਅੱਜ ਆਪਾਂ ਗੱਲ ਕਰਦੇ ਹਾਂ, ਜਦੋਂ ਹਰ ਟਾਈਮ ਜੀਤਾ ਸੰਦੀਪ ਨਾਲ ਲੜਦੀ ਰਹਿੰਦੀ ਹੈ ਤਾਂ ਸੰਦੀਪ ਸੋਚਦੀ ਹੈ ਕਿਉਂ ਨਾ ਮੈਂ ਆਪਣੇ ਸਹੁਰੇ ਘਰ ਜਾ ਕੇ ਰਹਿ ਲਾਂ ਅਤੇ ਉਹਨਾਂ ਨੂੰ ਕਹਿ ਦੂੰਗੀ ਮੈਂ ਕੋਈ ਨਾ ਕੋਈ ਨੌਕਰੀ ਕਰਕੇ ਆਪਣੀ ਕੁੜੀ ਪਾਲ ਲੂੰਗੀ, ਮੈਨੂੰ ਇੱਥੇ ਰਹਿਣ ਦਿਓ। ਅਤੇ ਉਹ ਫਿਰ ਦੁਖੀ ਹੋ ਕੇ ਆਪਣਾ ਘਰ ਛੱਡ ਕੇ ਚਲੀ ਜਾਂਦੀ ਆ। ਉਸ ਤੋਂ ਬਾਅਦ ਜੀਤਾ ਬਹੁਤ ਪਰੇਸ਼ਾਨ ਹੋ ਜਾਂਦੀ ਆ। ਉਹ ਭੱਜੀ ਭੱਜੀ ਆਪਣੀ ਚਾਚੀ ਕੋਲ ਜਾਂਦੀ ਆ ਅਤੇ ਪੁੱਛਦੀ ਆ ਕਿ ਸੰਦੀਪ ਘਰ ਛੱਡ ਕੇ ਚਲੀ ਗਈ ਆ, ਹੁਣ ਸਾਨੂੰ ਅੱਗੇ ਕੀ ਕਰਨਾ ਚਾਹੀਦਾ? ਅਤੇ ਚਾਚੀ ਕਹਿੰਦੀ ਉਸਨੇ ਜਾਣਾ ਕਿੱਥੇ ਆ, ਉਹ ਮੁੰਡੇ ਨਾਲ ਹੀ ਗਈ ਹੋਊਗੀ ਜਿਸ ਦੇ ਨਾਲ ਗੱਡੀ 'ਚ ਆਈ ਸੀਗੀ। ਇਹਨੇ ਤਾਂ ਆਪਣੇ ਹੀ ਪਿੰਡ ਵਿੱਚ ਨੱਕ ਵਢਾ ਕੇ ਰੱਖ ਦੇਣੀ ਆ ਅਤੇ ਤੂੰ ਆਹ ਗੱਲ ਜਾ ਕੇ ਸੰਨੀ ਨੂੰ ਦੱਸ ਜਲਦੀ ਅਤੇ ਅੱਗੇ ਕੀ ਕਰਨਾ ਫਿਰ ਆਪਾਂ ਸੋਚਦੇ ਹਾਂ। ਅਤੇ ਜੀਤਾ ਕਹਿੰਦੀ ਹਾਂ, ਮੈਂ ਵੀ ਸੋਚ ਰਹੀ ਹਾਂ ਕਿ ਸੰਨੀ ਨੂੰ ਦੱਸਦੀ ਹਾਂ, ਉਹ ਖੇਤਾਂ ਦੇ ਵਿੱਚ ਕੰਮ ਗਏ ਹੋਏ ਆ, ਜਿਵੇਂ ਹੀ ਸੰਨੀ ਆਉਂਦਾ ਫਿਰ ਮੈਂ ਉਹਦੇ ਨਾਲ ਗੱਲ ਕਰਦੀ ਹਾਂ। ਅਤੇ ਚਾਚੀ ਕਹਿੰਦੀ ਉਹ ਹੈ ਹੀ ਇਹੋ ਜਿਹੀ ਆ, ਤੁਹਾਨੂੰ ਉਹਦੇ ਬਾਰੇ ਪਤਾ ਕਿਉਂ ਨਹੀਂ ਲੱਗਿਆ? ਤੁਸੀਂ ਉਸ ਨੂੰ ਉਹਦੇ ਸਹੁਰੇ ਘਰੋਂ ਲੈ ਕੇ ਹੀ ਨਹੀਂ ਆਉਣਾ ਸੀਗਾ। ਅਤੇ ਜੀਤਾ ਕਹਿੰਦੀ ਕੀ ਕਰਦੇ, ਉਸ ਟਾਈਮ ਉੱਥੋਂ ਲਿਆਉਣਾ ਪਿਆ ਸਾਨੂੰ। ਉਸ ਤੋਂ ਬਾਅਦ ਜੀਤਾ ਆ ਕੇ ਸੰਨੀ ਨਾਲ ਗੱਲ ਕਰਦੀ ਹੈ ਅਤੇ ਸੰਨੀ ਨੂੰ ਸਾਰੀ ਗੱਲ ਦੱਸਦੀ ਆ ਕਿ ਸੰਦੀਪ ਘਰ ਛੱਡ ਕੇ ਚਲੀ ਗਈ ਆ ਅਤੇ ਹੁਣ ਆਪਾਂ ਨੂੰ ਅੱਗੇ ਕੀ ਕਰਨਾ ਚਾਹੀਦਾ। ਅਤੇ ਸੰਨੀ ਪਹਿਲਾਂ ਤਾਂ ਜੀਤਾ ਦੇ ਨਾਲ ਲੜਦਾ ਕਿ ਤੇਰੇ ਤੋਂ ਦੁਖੀ ਹੋ ਕੇ ਗਈ ਆ ਉਹ, ਤੂੰ ਹਰ ਟਾਈਮ ਉਹਦੇ ਨਾਲ ਲੜਦੀ ਰਹਿੰਦੀ ਸੀ, ਨਾਲੇ ਉਹਦੇ ਕੋਲ ਇੰਨਾ ਕੰਮ ਕਰਵਾਉਂਦੀ ਸੀ, ਤੈਨੂੰ ਉਦੋਂ ਨਹੀਂ ਪਤਾ ਸੀਗਾ। ਅਤੇ ਉਸ ਤੋਂ ਬਾਅਦ ਜੀਤਾ ਕਹਿੰਦੀ ਮੈਂ ਤਾਂ ਇਹੋ ਜਿਹਾ ਕੁਛ ਨਹੀਂ ਕੀਤਾ, ਮੈਂ ਤਾਂ ਉਸਨੂੰ ਸਮਝਾਉਂਦੀ ਹੀ ਸੀਗੀ ਅਤੇ ਜੇ ਤੁਹਾਨੂੰ ਮੇਰੀ ਸਮਝਾਉਣਾ ਵੀ ਲੜਨਾ ਲੱਗਦਾ ਤਾਂ ਮੈਂ ਕੀ ਕਰ ਸਕਦੀ ਹਾਂ। ਅਤੇ ਉਹ ਅੱਗਿਓਂ ਸੰਨੀ ਬੋਲਦਾ ਕਿ ਤੇਰੇ ਤੋਂ ਦੁਖੀ ਹੋ ਕੇ ਉਹ ਘਰ ਛੱਡ ਕੇ ਗਈ ਆ, ਤੂੰ ਹਰ ਵਾਰ ਮੇਰੇ ਕੰਨ ਭਰਦੀ ਰਹਿੰਦੀ ਸੀ ਅਤੇ ਮੈਂ ਉਹਦੇ ਨਾਲ ਜਾ ਕੇ ਲੜਦਾ ਰਹਿੰਦਾ ਸੀਗਾ। ਹੁਣ ਪਤਾ ਨਹੀਂ ਉਹ ਕਿੱਥੇ ਗਈ ਹੋਊਗੀ ਅਤੇ ਕਿਵੇਂ ਹੋਊਗੀ। ਜੀਤਾ ਕਹਿੰਦੀ ਆ ਮੈਂ ਚਾਚੀ ਨਾਲ ਸਲਾਹ ਕਰਕੇ ਆਈ ਹਾਂ ਕਿ ਆਪਾਂ ਨੂੰ ਸਰਪੰਚ ਕੋਲ ਜਾਣਾ ਚਾਹੀਦਾ, ਉਹ ਹੀ ਕੋਈ ਇਸ ਮਸਲੇ ਦਾ ਹੱਲ ਕਰੂਗਾ। ਜੇ ਕੱਲ੍ਹ ਕੋਈ ਉਨੀ ਨਿੱਕੀ ਹੋ ਗਈ ਤਾਂ ਆਪਾਂ ਕਿਸ ਨੂੰ ਮੂੰਹ ਦਿਖਾਵਾਂਗੇ। ਉਸ ਤੋਂ ਬਾਅਦ ਸੰਨੀ ਅਤੇ ਜੀਤਾ ਸਰਪੰਚ ਕੋਲ ਜਾਣ ਦਾ ਫੈਸਲਾ ਲੈਂਦੇ ਆ ਅਤੇ ਉਹਨੂੰ ਸਾਰੀ ਗੱਲ ਦੱਸਣ ਦਾ ਫੈਸਲਾ ਲੈਂਦੇ ਆ ਕਿ ਸੰਦੀਪ ਪਤਾ ਨਹੀਂ ਕਿੱਥੇ ਚਲੀ ਗਈ ਆ, ਕਿ ਸਾਨੂੰ ਲੱਗਦਾ ਉਹ ਆਪਣੇ ਸਹੁਰੇ ਘਰ ਦੁਬਾਰਾ ਚਲੀ ਗਈ ਆ, ਜੇ ਕੱਲ੍ਹ ਨੂੰ ਕੋਈ ਪੰਗਾ ਪੈ ਗਿਆ ਤਾਂ ਕੀ ਕਰਾਂਗੇ। ਉਹ ਫਿਰ ਦੋਨੋਂ ਜਾਣੇ ਸਰਪੰਚ ਕੋਲ ਚਲੇ ਜਾਂਦੇ ਆ ਅਤੇ ਅੱਗੇ ਕੀ ਹੋਇਆ ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।